ਲੋੜ ਮੈਨੂੰ ਪੈ ਗਈ ਵੇ ਡਰਾਈਵਰਾ ਵੇ ਤੇਰੀ, ਫੀਸ ਕਿੰਨੀ ਚਾਹੀਦੀ ਆ ਛੇਤੀ ਸਮਝਾ। ਐਨੀ ਮੇਰੀ ਹੋਵੇ ਕਿਤੇ ਤੂੰ ਨੀ ਮਜਬੂਰੀ, ਮੈਨੂੰ ਛੇਤੀ ਨਾਲ ਡਰਾਈਵਰੀ ਸਿਖਾ। ਐਨੀ ਮੇਰੀ ਹੋਵੇ ਕਿਤੇ ਤੂੰ ਨੀ ਮਜਬੂਰੀ, ਮੈਨੂੰ ਛੇਤੀ ਨਾਲ ਡਰਾਈਵਰੀ ਸਿਖਾ। ਪਹਿਲਾ ਗੇਅਰ ਲਾ ਕੇ ਬਿੱਲੋ ਹੌਲੀ ਹੌਲੀ ਤੋਰ, ਲਾਵੀਂ ਨਾ ਤੂੰ ਜ਼ੋਰ, ਦੇਵੀਂ ਪੋਲੇ ਪੋਲੇ ਰੇਸ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਸਾਡੇ ਮਹੱਲੇ 'ਚ ਵਿਆਹੀਆਂ ਨੇ ਕੁਆਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਮੈਨੂੰ ਇਸ ਗੱਲ ਦੀ ਨਬੋਸ਼ੀ ਗਈ ਆ, ਐਨੀ ਮੇਰੀ ਹੋਵੇ ਕਿਤੇ ਤੂੰ ਨੀ ਮਜਬੂਰੀ, ਮੈਨੂੰ ਛੇਤੀ ਨਾਲ ਡਰਾਈਵਰੀ ਸਿਖਾ। ਐਨੀ ਮੇਰੀ ਹੋਵੇ ਕਿਤੇ ਤੂੰ ਨੀ ਮਜਬੂਰੀ, ਮੈਨੂੰ ਛੇਤੀ ਨਾਲ ਡਰਾਈਵਰੀ ਸਿਖਾ। ਰੌਲ ਸਾਈਡ ਲੰਘ ਕੇ ਸੀ ਅੱਗੇ ਆ ਗਈ ਕਾਰ ਨੀ, ਖਿੱਚ ਕੇ ਸੀ ਪੈਰ ਵੀ ਬਰੇਕਾਂ ਛੇਤੀ ਮਾਰ ਨੀ। ਨਿਕਲ ਜਾਵੇ ਸੇਕ ਭਾਵੇਂ ਚਾਰੇ ਟਾਇਰਾਂ ਵਿੱਚੋਂ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਲਾਲ ਬੱਤੀ ਆ ਗਈ, ਉਹਨੇ ਆਸੇ ਪਾਸੇ ਵੇਖ ਨੀ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਨਿਕਲ ਜਾਵੇ ਸੇਕ ਭਾਵੇਂ ਚਾਰੇ ਟਾਇਰਾਂ ਵਿੱਚੋਂ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਵਾਹ ਜੀ ਵਾਹ, ਇਹ ਡਰਾਈਵਰਾਂ ਦੀ ਫਰਮਾਇਸ਼ ਤੇ ਵੀਰ ਸਾਡੇ ਨੇ ਗਾਇਆ ਜੀ, ਭਾਵੇਂ ਨਿਕਲ ਜਾਏ ਚਾਰੇ ਟਾਇਰਾਂ ਵਿੱਚੋਂ ਸੇਕ, ਸੱਜੇ ਨਾਲ ਦੱਬ ਕੇ ਕਲੱਚ ਕੁੜੀਏ ਨੀ।
ਸੱਜੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਖੱਬੇ ਪੈਰ ਨਾਲ
ਮਾਰ ਦੇ ਬਰੇਕ ਆਈ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ ਤੇ ਸੱਜੇ ਪੈਰ ਨਾਲ, ਸੱਜੇ ਨਾਲ ਮਾਰ ਦੇ ਬਰੇਕ।
ਸੱਜੇ ਨਾਲ ਮਾਰ।
ਤੇ ਬਹੁਤ ਸੋਹਣਾ ਵੀਰ ਨੇ ਸਾਗਰ ਸ਼ੰਮੀ ਬਾਈ ਜੀ। ਜਦੋਂ ਦੇ ਬਾਈ ਦੀਆਂ ਤੁਹਾਨੂੰ ਪਤਾ ਲੱਤਾਂ ਵਿਚਾਰੇ ਦੀ ਟੁੱਟ ਚੁੱਕੀਆਂ ਸੀ ਸਾਗਰ ਦੀਆਂ, ਤੇ ਸ਼ੰਮੀ ਵੀ ਜੀ ਸਾਇਲੈਂਟ ਹੋ ਗਈ ਸੀ। ਤੇ ਅੱਜ ਦੇ ਦਿਨਾਂ ਦੇ ਵਿੱਚ ਇਹ ਗਾਣਾ ਪੂਰਾ ਟੈਲੈਂਟ ਤੇ ਚੱਲ ਰਿਹਾ। ਤੇ ਕਾਲਾ ਸਭਰਾਈਆ ਵੀ ਵੱਟ ਕੱਢੀ ਜਾਂਦਾ, ਕਿਉਂ ਕਾਲਿਆ?
ਪੂਰੇ ਪੂਰੇ ਵੱਟ ਜੀ।
ਕਿਹੜਾ ਧੂੜਾਂ ਕੱਢੀ ਜਾਂਦਾ ਨਾ। ਤੇ ਕਾਲੇ ਸਭਰਾਈਆ ਨੂੰ ਕਰੋ ਵੱਧ ਤੋਂ ਵੱਧ ਫੋਲੋ ਤੇ ਕਾਲੇ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ, ਭਰਾ ਦੀ ਸਪੋਰਟ ਕਰੋ ਦੋਸਤੋ।